ਹੈਲੋ ਦੋਸਤੋ, ਕੀ ਹਾਲ ਚਾਲ? ਦੋਸਤੋ, ਬਹੁਤ ਦੇਰ ਪਹਿਲਾਂ ਦੀ ਗੱਲ ਹੈ ਕਿ ਇੱਕ ਵਾਰ ਇੱਕ ਰਾਜੇ ਦਾ ਵਿਆਹ ਹੋ ਗਿਆ ਔਰ ਰਾਜਕੁਮਾਰੀ ਜਿਹੜੀ ਉਹਦੇ ਨਾਲ ਵਿਆਹ ਕੇ ਆਈ, ਰਾਜਾ ਉਹਨੂੰ ਅਗਲੀ ਸਵੇਰ ਆਪਣੇ ਬਾਗਾਂ ਦੇ ਵਿੱਚ ਘੁਮਾਉਣ ਵਾਸਤੇ ਨਿਕਲਿਆ ਔਰ ਨਾਲ ਆਪਣਾ ਤੀਰ ਕਮਾਨ ਵੀ ਚੱਕ ਕੇ ਲੈ ਗਿਆ। ਰਾਜਕੁਮਾਰੀ ਨੂੰ ਸਮਝ ਨਹੀਂ ਆਇਆ ਕਿ ਚਲੋ ਸਵੇਰ ਦੀ ਸੈਰ ਤਾਂ ਵਧੀਆ ਬਾਗਾਂ ਦੀ, ਪਰ ਇਹ ਤੀਰ ਕਮਾਨ ਵੀ ਚੱਕ ਲਿਆ। ਰਾਜਾ ਕਹਿੰਦਾ, "ਰਾਣੀ, ਅੱਜ ਤੈਨੂੰ ਮੈਂ ਆਪਣਾ ਇੱਕ ਹੁਨਰ ਦਿਖਾਉਣਾ।" ਕਹਿੰਦੀ, "ਦੱਸੋ।" ਉਹ ਕਹਿੰਦਾ, "ਤੂੰ ਦੂਰ ਜਾ ਕੇ ਥੋੜ੍ਹੀ ਜਿਹੀ ਖੜ੍ਹੀ ਹੋ ਜਾ।" ਉਹ ਖੜ੍ਹ ਜਾਂਦੀ ਆ। ਉਹ ਉਹਦੇ ਸਿਰ ਦੇ ਉੱਤੇ ਇੱਕ ਸੇਬ ਰੱਖਦਾ ਤੇ ਆਪ ਥੋੜ੍ਹੀ ਦੂਰ ਜਾ ਕੇ ਉਹਨੂੰ ਕਹਿੰਦਾ, "ਤੂੰ ਡਰੀਂ ਨਾ ਕਿ ਮੈਂ ਇੰਨਾ ਨਿਪੁੰਨ ਆ ਇਸ ਕਲਾ ਦੇ ਵਿੱਚ ਕਿ ਤੇਰੇ ਸਿਰ ਦੇ ਉੱਤੇ ਜਿਹੜਾ ਸੇਬ ਆ, ਮੈਂ ਆਪਣੇ ਤੀਰ ਦੇ ਨਾਲ ਉਡਾ ਦੇਣਾ।" ਹੁਣ ਵਿਚਾਰੀ ਪਹਿਲਾ ਹੀ ਦਿਨ, ਡਰੇ ਕਿਉਂ ਨਾ, ਪਰ ਸਾਹਮਣੇ ਵੀ ਰਾਜਾ ਹੈ ਨਾ, ਉਹਨੂੰ ਵੀ ਕੁਛ ਨਹੀਂ ਕਹਿ ਸਕਦੀ। ਵਿਚਾਰੀ ਖੜ੍ਹ ਗਈ ਕਿਸੇ ਤਰ੍ਹਾਂ ਸਹਿਮੀ ਸਹਿਮੀ, ਪਰ ਰਾਜੇ ਨੇ ਚਲਾਇਆ ਤੀਰ, ਉਹਦੇ ਸਿਰ ਤੋਂ ਸੇਬ ਲਾਹ ਕੇ ਉਹ ਮਾਰਿਆ। ਤੇ ਵਿਚਾਰੀ ਮਸੀਂ ਉਹਨੂੰ ਸਾਹ ਜਿਹਾ ਆਇਆ ਕਿ ਚਲੋ ਜੋ ਵੀ ਆ ਕਿ ਠੀਕ ਆ। ਤੇ ਰਾਜਾ ਥੋੜ੍ਹਾ ਜਿਹਾ ਹੋਰ ਆਪਣੇ ਘਮੰਡ 'ਚ ਹੋ ਗਿਆ ਕਿ ਨਹੀਂ, ਮੈਂ ਰਾਣੀ ਸਾਹਮਣੇ ਆਪਣੀ ਕਲਾ ਜਿਹੜੀ ਆ ਉਹ ਬਹੁਤ ਵਧੀਆ ਦਿਖਾਈ ਆ। ਹੁਣ ਅਗਲੀ ਸਵੇਰ ਉਹ ਫੇਰ ਰਾਣੀ ਨੂੰ ਕਹਿੰਦਾ ਕਿ ਰਾਣੀ ਉੱਠ, ਅੱਜ ਫੇਰ ਬਾਗਾਂ 'ਚ ਜਾਣਾ। ਉਹ ਵਿਚਾਰੀ ਫੇਰ ਉਹਨੂੰ ਲੱਗਾ ਕਿ ਤੀਰ ਕਮਾਨ ਇਹਨੇ ਫੇਰ ਚੱਕਿਆ ਆ, ਅੱਜ ਫੇਰ ਕੋਈ ਪੁੱਠਾ ਹੀ ਕੰਮ ਕਰੂੰਗਾ। ਹੁਣ ਵਿਚਾਰੀ ਫੇਰ ਖੜ੍ਹ ਗਈ ਉੱਥੇ ਜਾ ਕੇ ਬਾਗਾਂ 'ਚ। ਰਾਜੇ ਨੇ ਉਹਦੇ ਸਿਰ ਤੇ ਇੱਕ ਛੋਟਾ ਜਿਹਾ ਅਮਰੂਦ ਰੱਖ ਦਿੱਤਾ। ਕਹਿੰਦਾ, "ਖੜ੍ਹੀ ਰਹੀਂ, ਇਹ ਵੀ ਉਡਾ ਦੇਣਾ ਹੈ।" ਵਿਚਾਰੀ ਖੜ੍ਹੀ ਰਹੀ, ਉਹਨੇ ਉੱਤੇ ਵੀ ਤੀਰ ਚਲਾਇਆ ਤੇ ਉਹ ਵੀ ਲਾਹ ਦਿੱਤਾ ਉਹਦੇ ਸਿਰ ਤੋਂ। ਪਰ ਉਹ ਬਹੁਤ ਸਹਿਮੀ। ਕਹਿੰਦਾ, "ਰਾਣੀ, ਜਿਹੜਾ ਕੱਲ੍ਹ ਤੈਨੂੰ ਕਰਤੱਬ ਦਿਖਾਉਣਾ ਹੈ ਨਾ, ਉਹ ਇਹਤੋਂ ਵੀ ਸਿਰਾ ਆ।" ਕਹਿੰਦੀ, "ਮਤਲਬ?" ਕਹਿੰਦਾ, "ਕੱਲ੍ਹ ਨੂੰ ਤੇਰੇ ਸਿਰ ਦੇ ਉੱਤੇ ਇੱਕ ਅੰਗੂਰ ਰੱਖ ਕੇ ਉਡਾਉਣਾ ਆ।" ਉਹ ਵਿਚਾਰੀ ਸੋਚੇ ਕਿ ਸੇਬ ਅਮਰੂਦ ਤੱਕ ਤਾਂ ਠੀਕ ਸੀ, ਪਰ ਇਹ ਅੰਗੂਰ ਵਾਲੀ ਗੱਲ ਜਿਹੜੀ ਹੁਣ ਉਹਨੂੰ ਥੋੜ੍ਹਾ ਜਿਹਾ ਡਰ ਜ਼ਿਆਦਾ ਬਹਿ ਗਿਆ। ਉਹ ਵਿਚਾਰੀ ਦੁਪਹਿਰ ਤੱਕ ਬਿਮਾਰ ਹੋਣਾ ਸ਼ੁਰੂ ਹੋ ਗਈ। ਸ਼ਾਮ ਤੱਕ ਆਉਂਦੇ ਆਉਂਦੇ ਉਹਦਾ ਸਰੀਰ ਬਿਲਕੁਲ ਹੀ ਮਤਲਬ ਰਹਿ ਹੀ ਗਿਆ। ਸ਼ਾਮ ਨੂੰ ਵੈਦ ਬੁਲਾਏ ਗਏ। ਵੈਦਾਂ ਨੇ ਨਬਜ਼ ਦੇਖੀ, ਉਹਨਾਂ ਨੂੰ ਕੋਈ ਗੱਲ ਸਮਝ ਨਹੀਂ ਆਈ। ਉਹ ਵਿਚਾਰੀ ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਅੱਧੀ ਰਹਿ ਗਈ ਡਰ ਦੀ ਮਾਰੀ। ਫਿਰ ਇੱਕ ਵੈਦ ਨੇ ਰਾਜੇ ਨੂੰ ਕਿਹਾ ਕਿ ਰਾਜਾ ਬਈ, ਜੇ ਹੁਣ ਦਵਾਈ ਇਲਾਜ ਨਾ ਕਰੇ ਤਾਂ ਥੋੜ੍ਹਾ ਜਿਹਾ ਮਾਹੌਲ ਬਦਲਣਾ ਜ਼ਰੂਰੀ ਹੈ। ਰਾਜਾ ਕਹਿੰਦਾ, "ਮਤਲਬ?" ਕਹਿੰਦਾ, "ਇਹਨੂੰ ਰਾਣੀ ਨੂੰ ਤੂੰ ਇਹਦੇ ਪੇਕੇ ਛੱਡ ਆ ਕੁਛ ਦਿਨ।"
ਰਾਜਾ اپنے ਸਿਪਾਹੀਆਂ ਨੂੰ ਬੁਲਾਉਂਦਾ، ਘੋੜਾ ਬੱਗੀਆਂ ਤਿਆਰ ਹੁੰਦੀਆਂ، ਰਾਣੀ ਨੂੰ ਭੇਜ ਦਿੰਦਾ ਉਹਦੇ ਪੇਕਿਆਂ ਨੂੰ। ਵਿਚਾਰੀ ਹੁਣ 10 ਕੁ ਦਿਨਾਂ ਬਾਅਦ ਜਦੋਂ ਪੇਕੇ ਪਹੁੰਚਦੀ ਆ ਤਾਂ ਉਹ ਪਹਿਲਾਂ ਨਾਲੋਂ ਵੀ ਅੱਧੀ ਹੁੰਦੀ ਆ। ਹੁਣ ਉਹਦੇ ਘਰ ਦੇ ਦੇਖ ਕੇ ਘਬਰਾ ਜਾਂਦੇ ਕਿ ਇਹ ਕੀ ਹੋ ਗਿਆ ਇਹਨੂੰ। ਉਹਦੀ ਮਾਂ ਪੁੱਛਦੀ ਰਾਣੀ ਦੀ ਕਿ ਪੁੱਤ, ਤੈਨੂੰ ਉੱਥੇ ਕਿਸੇ ਗੱਲ ਦੀ ਕੋਈ ਕਮੀ ਆ, ਵੀ ਤੂੰ ਕੀ ਬਣ ਗਈ ਆ? ਰਾਣੀ ਕਹਿੰਦੀ ਕਿ ਨਹੀਂ ਮਾਂ, ਨਾ ਖਾਣ ਦੀ ਕਮੀ, ਨਾ ਪਹਿਨਣ ਦਾ ਕੋਈ ਘਾਟ, ਪਰ ਇੱਕ ਗੱਲ ਆਹ ਆ ਵੀ ਜਿਹੜੀ ਮੈਨੂੰ ਖਾਂਦੀ ਆ, ਵੀ ਰਾਜਾ ਜਿਹੜਾ ਆ ਉਹ ਆਪਣੀ ਕਲਾ ਦਿਖਾਉਣ ਦੇ ਲਈ ਕਦੀ ਸਿਰ ਤੇ ਕੁਛ ਰੱਖਦਾ, ਕਦੀ ਕੁਛ ਰੱਖਦਾ। ਹੁਣ ਉਹ ਕਹਿੰਦਾ ਕਿ ਅੰਗੂਰ ਰੱਖ ਕੇ ਉਹ ਉਡਾਉਣਾ ਆ। ਉਹ ਵੀ ਵਿਚਾਰੀ ਹੁਣ ਡਰਦੀ ਕਿ ਇਹ ਰਾਜੇ ਨੂੰ ਕਿੱਦਾਂ ਦਾ ਸ਼ੌਂਕ ਪਿਆ ਹੋਇਆ, ਉਹ ਵੀ ਆਪਣੀ ਰਾਣੀ ਦੇ ਸਿਰ ਤੇ ਰੱਖ ਕੇ। ਪਰ ਉਹਨਾਂ ਦੀਆਂ ਇਹ ਗੱਲਾਂ ਜਿਹੜੀ ਆ ਨਾ, ਉਹਨਾਂ ਦੇ ਜਿਹੜਾ ਕਮਰਾ ਸੀਗਾ, ਉੱਥੇ ਇੱਕ ਧੋਬਣ ਕਹਿੰਦੇ ਨੇ ਕਿ ਕੱਪੜੇ ਰੱਖਣ ਆਈ, ਉਹ ਸੁਣਦੀ ਆ। ਉਹ ਕਹਿੰਦੀ ਕਿ ਰਾਣੀ ਸਾਹਿਬਾ, ਵੀ ਜੇ ਤੁਸੀਂ ਬੁਰਾ ਨਾ ਮੰਨੋ ਤਾਂ ਇਹਦਾ ਹੱਲ ਮੈਂ ਦੱਸਾਂ? ਉਹ ਕਹਿੰਦੀ, ਹਾਂਜੀ ਦੱਸੋ। ਉਹ ਕਹਿੰਦੀ ਕਿ ਜਦੋਂ ਰਾਜਾ ਤੀਰ ਚਲਾਉਂਦਾ ਆ, ਤੇਰੇ ਸਿਰ ਤੋਂ ਕੁਛ ਉਡਾਉਂਦਾ ਆ, ਜੋ ਵੀ ਰੱਖਦਾ ਆ, ਉਸ ਤੋਂ ਬਾਅਦ ਤੇਰੇ ਨਾਲ ਕੁਛ ਗੱਲਾਂ ਵੀ ਕਰਦਾ ਹੋਊਗਾ, ਕਿਉਂਕਿ ਉਹਨੂੰ ਘਮੰਡ ਆ। ਰਾਣੀ ਕਹਿੰਦੀ, ਹਾਂ ਕਰਦਾ ਆ। ਉਹ ਕਹਿੰਦੀ, ਕੀ ਕਹਿੰਦਾ ਆ? ਕਹਿੰਦੀ ਕਿ ਜਦੋਂ ਵੀ ਉਹ ਤੀਰ ਚਲਾਉਂਦਾ ਆ ਔਰ ਜੋ ਵੀ ਮੇਰੇ ਸਿਰ ਤੇ ਰੱਖਦਾ ਫਲ ਫਰੂਟ, ਜਦੋਂ ਉਹ ਸਿੱਟ ਦਿੰਦਾ ਆ, ਉਸ ਤੋਂ ਬਾਅਦ ਮੇਰੇ ਕੋਲ ਆ ਕੇ ਕਹਿੰਦਾ ਹੈ ਕਿ ਰਾਣੀ, ਹੈ ਕੋਈ ਮੇਰੇ ਤੋਂ ਪਰੇ? ਬਸ। ਕਹਿੰਦੀ, ਫਿਰ ਤੂੰ ਕੀ ਕਹਿੰਦੀ ਆ? ਕਹਿੰਦੀ, ਮੈਂ ਕੁਛ ਵੀ ਨਹੀਂ ਬੋਲਦੀ, ਮੈਨੂੰ ਤਾਂ ਸਾਹ ਮਸੀਂ ਆਉਂਦਾ ਕਿ ਚੱਲ ਇਹਦਾ ਅੱਜ ਵਾਲਾ ਕੰਮ ਤਾਂ ਖਤਮ ਹੋਇਆ। ਤੇ ਉਹ ਧੋਬਣ ਕਹਿੰਦੀ ਹੈ ਕਿ ਰਾਣੀ, ਤੈਨੂੰ ਮੈਂ ਇੱਕ ਨੁਕਤਾ ਦੱਸਦੀ ਹਾਂ, ਤੂੰ ਜਾ ਕੇ ਆਹ ਵਾਲਾ ਕੰਮ ਕਰਨਾ ਆ, ਜਦੋਂ ਰਾਜਾ ਤੈਨੂੰ ਆਹ ਲਫ਼ਜ਼ ਬੋਲੇ, ਤੂੰ ਉਹਦੇ ਨਾਲ ਹੀ ਆਹ ਵਾਲੇ ਲਫ਼ਜ਼ ਬੋਲ ਦੇਣੇ ਆ, ਤੇਰੀ ਪ੍ਰੋਬਲਮ ਸਾਰੀ ਜ਼ਿੰਦਗੀ ਦੀ ਖਤਮ ਹੋ ਜੂ। ਹੁਣ ਰਾਣੀ ਚੱਲ ਪੈਂਦੀ ਆ ਉਹਦਾ ਕਹਿਣਾ ਮੰਨ ਕੇ। ਦੁਬਾਰਾ ਘੋੜੇ ਬੱਗੀਆਂ ਤਿਆਰ ਹੁੰਦੇ, ਉਹਨੂੰ ਨਾਲ ਲੈ ਕੇ ਮਹਿਲ ਪਹੁੰਚ ਜਾਂਦੇ ਆ। ਰਾਣੀ ਖੁਸ਼, ਪਰ ਰਾਜੇ ਦੇ ਦਿਮਾਗ 'ਚ ਫਿਰ ਉਹੀ ਗੱਲ। ਰਾਜਾ ਕਹਿੰਦਾ, ਰਾਣੀ ਠੀਕ ਹੁਣ? ਕਹਿੰਦੀ, ਹਾਂ ਠੀਕ ਆ। ਕਹਿੰਦਾ, ਸਵੇਰੇ ਆਪਾਂ ਬਾਗਾਂ 'ਚ ਜਾਣਾ। ਕਹਿੰਦੀ, ਹਾਂਜੀ ਮਹਾਰਾਜ, ਜ਼ਰੂਰ। ਹੁਣ ਰਾਜਾ ਵੀ ਸੋਚਦਾ, ਯਾਰ, ਇਹ ਪਹਿਲਾਂ ਤੇ ਡਰਦੀ ਸੀ, ਹੁਣ ਇਹ ਮੇਰੇ ਤੋਂ ਵੀ ਕਾਹਲੀ ਆ। ਅਗਲੀ ਸਵੇਰ ਹੁੰਦੇ ਆ, ਉਹ ਜਾਂਦਾ, ਉਹੀ ਜਿਹੜਾ ਉਹਦਾ ਕੰਮ ਪੈਂਡਿੰਗ ਹੁੰਦਾ, ਅੰਗੂਰ ਰੱਖਦਾ ਉਹਦੇ ਸਿਰ ਤੇ, ਤੇ ਤੀਰ ਚਲਾਉਂਦਾ ਤੇ ਅੰਗੂਰ ਲਾਹ ਕੇ ਉਹ ਮਾਰਦਾ। ਤੇ ਰਾਣੀ ਕੋਲ ਆ ਕੇ ਪੁੱਛਦਾ, ਕਹਿੰਦਾ, ਰਾਣੀ, ਹੈ ਕੋਈ ਮੇਰੇ ਤੋਂ ਪਰੇ? ਰਾਣੀ ਕਹਿੰਦੀ, ਰਾਜਾ ਜੀ, ਦੁਨੀਆ ਪਰੇ ਤੋਂ ਪਰੇ ਔਰ ਬੰਦੇ ਖਰੇ ਤੋਂ ਖਰੇ।
ਰਾਜਾ ਕਹਿੰਦਾ, "ਮੇਥੋਂ ਵੀ ਪਰੇ ਆ ਕੋਈ?" ਕਹਿੰਦੀ, "ਮਹਾਰਾਜ, ਤੁਸੀਂ ਮਹਿਲਾਂ ਚੋਂ ਨਿਕਲ ਕੇ ਤਾਂ ਦੇਖੋ, ਦੁਨੀਆ ਕਿੱਥੇ ਬੈਠੀ ਆ।" ਰਾਜਾ ਕਹਿੰਦਾ, "ਜੇ ਇਹ ਗੱਲ ਆ ਰਾਣੀ, ਤਾਂ ਫਿਰ ਮੈਂ ਅੱਜ ਹੀ ਦੇਖਦਾ।" ਉਹ ਭੇਸ ਵਟਾਉਂਦਾ, ਆਪਣੇ ਇੱਕ ਮੰਤਰੀ ਨੂੰ ਨਾਲ ਲੈਂਦਾ, ਕਹਿੰਦਾ, "ਮੰਤਰੀ ਚੱਲ, ਥੋੜ੍ਹਾ ਦੁਨੀਆ ਦੇਖਣ ਚੱਲੀਏ ਅੱਜ।" ਉਹ ਜਿੱਦਾਂ ਹੀ ਮਹਿਲਾਂ ਤੋਂ ਨਿਕਲਦੇ, ਕੁਝ ਕਿਲੋਮੀਟਰ ਸ਼ਹਿਰ ਦੇ ਬਾਹਰ-ਬਾਹਰ ਜਾਂਦੇ, ਤਾਂ ਕੀ ਦੇਖਦੇ ਆ ਕਿ ਉੱਥੇ ਕੁਝ ਲੱਕੜ ਦਾ ਕੰਮ ਕਰ ਰਹੇ ਹੁੰਦੇ ਲੋਕ, ਲੱਕੜ ਦੀ ਕਢਾਈ ਕੱਢ ਰਹੇ ਹੁੰਦੇ ਆ। ਰਾਜਾ ਉਹਨਾਂ ਦੀ ਕਢਾਈ, ਉਹਨਾਂ ਦਾ ਹੁਨਰ ਦੇਖ ਕੇ ਕਹਿੰਦਾ, "ਵਾਹ!" ਕਿਉਂਕਿ ਰਾਜੇ ਨੇ ਕਢਾਈ ਹੋਈ ਤਾਂ ਦੇਖੀ ਸੀ, ਪਰ ਕਢਾਈ ਹੁੰਦੀ ਨਹੀਂ ਸੀ ਦੇਖੀ। ਰਾਜਾ ਬੜਾ ਹੈਰਾਨ ਹੁੰਦਾ ਕਿ ਯਾਰ, ਆਹ ਤਾਂ ਕਲਾ ਬਹੁਤ ਜ਼ਬਰਦਸਤ ਹੈ, ਤਾਂ ਜਾਨ ਪਾ ਰਹੇ ਲੱਕੜ 'ਚ। ਉਹ ਕਹਿੰਦਾ, "ਯਾਰ, ਤੁਹਾਡੀ ਤਾਂ ਕਲਾ ਹੀ ਬੜੀ ਜ਼ਬਰਦਸਤ ਆ, ਵੀ ਤੁਹਾਤੋਂ ਪਰੇ ਕੁਝ ਨਹੀਂ ਹੋ ਸਕਦਾ।" ਉਹ ਕਹਿੰਦੇ, "ਰਾਜਾ ਜੀ, ਇਹ ਤਾਂ ਕਲਾ ਕੁਝ ਵੀ ਨਹੀਂ, ਸਾਡੇ ਤੋਂ ਵੀ ਪਰੇ ਆ ਦੁਨੀਆ।" ਰਾਜਾ ਕਹਿੰਦਾ, "ਅੱਛਾ।" ਥੋੜ੍ਹਾ ਜਿਹਾ ਹੋਰ ਅੱਗੇ ਵਧਦਾ, ਅੱਗੇ ਇੱਕ ਘੁਮਿਆਰ ਮਿੱਟੀ ਦੇ ਭਾਂਡੇ ਬਣਾ ਰਿਹਾ ਸੀ। ਰਾਜੇ ਨੇ ਮਿੱਟੀ ਦੇ ਭਾਂਡੇ ਤਾਂ ਦੇਖੇ ਸੀ, ਪਰ ਬਣਦੇ ਨਹੀਂ ਸੀ ਦੇਖੇ। ਰਾਜੇ ਨੇ ਜਦੋਂ ਉਹਦੀ ਕਲਾ ਦੇਖੀ ਕਿ ਮਿੱਟੀ ਗੁੰਨਦਾ ਆ, ਉਹਨੂੰ ਚੱਕ ਤੇ ਘੁਮਾਉਂਦਾ ਆ, ਫਿਰ ਘੜੇ ਬਣਾਉਂਦਾ ਆ, ਕੁਝ ਦੀਵੇ ਬਣਾਉਂਦਾ ਆ, ਬੜੀ ਉਹਦੀ ਜਗਿਆਸਾ ਜਾਗਦੀ ਕਿ ਯਾਰ, ਇਹ ਤਾਂ ਵਾਕਈ ਬੜਾ ਅੱਛਾ ਹੈ। ਥੋੜ੍ਹਾ ਹੋਰ ਅੱਗੇ ਵਧਦਾ, ਕੋਈ ਲੁਹਾਰ ਕੁਝ ਬਣਾ ਰਿਹਾ ਸੀ, ਕੋਈ ਕੁਝ ਬਣਾ ਰਿਹਾ ਸੀ। ਕਹਿੰਦੇ ਉਹ ਵਧਦਾ ਹੀ ਗਿਆ, ਵਧਦਾ ਹੀ ਗਿਆ ਔਰ ਕਦੀ ਆਪਣੇ ਮਹਿਲਾਂ ਨੂੰ ਨਹੀਂ ਮੁੜਿਆ। ਉਹ ਦੁਨੀਆ ਦੇਖਣ ਚਲਾ ਗਿਆ ਤੇ ਸਾਰੀ ਜ਼ਿੰਦਗੀ ਰਾਣੀ ਜਿਹੜੀ ਹੈ ਨਾ, ਉਹ ਸੁੱਖ ਦਾ ਸਾਹ ਲੈਂਦੀ ਰਹੀ। ਸੋ ਇਸ ਲਈ ਜੇ ਕਿਸੇ ਨੂੰ ਵੀ ਲੱਗਦਾ, ਕਹਿੰਦੇ ਆ ਨਾ, ਕਿ ਮੇਰੇ ਤੋਂ ਪਰੇ ਕੁਝ ਨਹੀਂ, ਤਾਂ ਉਹਨੂੰ ਇੱਕ ਕਹਾਣੀ ਸੁਣਾਣੀ ਚਾਹੀਦੀ ਕਿ ਨਹੀਂ ਮਿੱਤਰਾ, ਦੁਨੀਆ ਪਰੇ ਤੋਂ ਪਰੇ ਤਾਂ ਬੰਦੇ ਖਰੇ ਤੋਂ ਖਰੇ। ਬਾਕੀ ਇਸ ਕਹਾਣੀ ਨਾਲ ਤੁਸੀਂ ਕਿੰਨੇ ਸਹਿਮਤ ਹੋ ਜਾਂ ਇਸ ਤੱਥ ਦੇ ਨਾਲ, ਤੁਸੀਂ ਕਮੈਂਟ ਕਰ ਸਕਦੇ ਹੋ। ਕਹਾਣੀ ਚੰਗੀ ਲੱਗੇ ਤਾਂ ਲਾਈਕ ਕਰਿਓ, ਨਹੀਂ ਚੰਗੀ ਲੱਗੇ ਤਾਂ ਕੋਈ ਚੱਕਰ ਨਹੀਂ। ਦੁਬਾਰਾ ਫਿਰ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ। ਤਦ ਤੱਕ ਦੇ ਲਈ ਰੱਬ ਰਾਖਾ।